ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਖਤਮ ਕਰੋ। ਖਤਮ ਕਰੋ, ਖਤਮ ਕਰੋ। ਠੇਕੇਦਾਰੀ ਸਿਸਟਮ ਖਤਮ ਕਰੋ। ਖਤਮ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
21 ਦੁੱਕੀ ਚੱਕ ਦਿਆਂਗੇ।
ਰੱਖ ਦਿਆਂਗੇ।
ਮੋਦੀ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੂਝ ਰਹੇ ਕਾਫਲਾ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੈਂ ਰਾਮਪਾਲ ਸਿੰਘ, ਪ੍ਰਧਾਨ ਟੀਐਸਯੂ ਬਰਨਾਲਾ ਮੰਡਲ ਸ਼ਹਿਰੀ। ਅਸੀਂ ਜਿਹੜੀਆਂ ਮਾਰੂ ਨੀਤੀਆਂ ਨੇ ਸੈਂਟਰ ਸਰਕਾਰ ਦੀਆਂ, ਅਸੀਂ ਟਰੇਡ ਯੂਨੀਅਨ ਦੇ ਸੱਦੇ ਤੇ ਅੱਜ ਇੱਕ ਰੋਜ਼ਾ ਹੜਤਾਲ ਕਰ ਰਹੇ ਹਾਂ। ਜਿਹੜੇ ਸੈਂਟਰ ਸਰਕਾਰ ਨੇ ਜਿੰਨੇ ਅਦਾਰੇ ਨੇ, ਜਿਵੇਂ ਰੇਲਵੇ ਹੋ ਗਿਆ, ਬੈਂਕਾਂ ਹੋ ਗਈਆਂ, ਬਿਜਲੀ ਬੋਰਡ ਦੇ ਅਦਾਰੇ ਹੋ ਗਏ, ਸਭ ਵੇਚ ਦਿੱਤੇ। ਅਸੀਂ ਉਸ ਲਈ ਬਚਾਉਣ ਲਈ ਸਾਰੇ ਹਿੰਦੁਸਤਾਨ 'ਚ ਭੱਠਾ ਮਜ਼ਦੂਰ ਟਰੇਡ ਯੂਨੀਅਨ, ਜਿੰਨੀਆਂ ਟਰੇਡ ਯੂਨੀਅਨਾਂ ਦੇ ਰਹੀਆਂ ਨੇ ਪ੍ਰੋਗਰਾਮ, ਭੱਠਾ ਯੂਨੀਅਨਾਂ ਤੇ ਨਰੇਗਾ, ਸਾਰੇ ਟਰੇਡ ਯੂਨੀਅਨਾਂ ਅੱਜ ਇੱਕ ਦਿਨ ਦੀ ਹੜਤਾਲ ਕਰ ਰਹੀਆਂ ਨੇ। ਇਹਨਾਂ ਨੇ, ਮੋਦੀ ਸਰਕਾਰ ਨੇ ਜਿੰਨੇ ਵੀ, ਜਿਵੇਂ ਟੈਲੀਫੋਨ ਵਿਭਾਗ ਵੇਚਤਾ ਪਹਿਲਾਂ, ਇਹ ਸਾਡਾ ਬਿਜਲੀ ਬੋਰਡ ਵੀ ਇਸ ਤਰ੍ਹਾਂ ਹੀ ਵੇਚਤਾ। ਜੋ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡਾ ਕੱਲਾ ਨਾਂ ਹੀ ਬਦਲਣਾ ਬਿਜਲੀ ਬੋਰਡ ਦਾ 2010 ਚ, ਉਹ ਨਾਂ ਨਹੀਂ ਬਦਲਿਆ, ਉਹ ਬਿਜਲੀ ਬੋਰਡ ਨੂੰ ਵੇਚਿਆ ਗਿਆ। ਅੱਧੇ ਨਾਲੋਂ ਜ਼ਿਆਦਾ ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ ਤੇ ਜਿੰਨੇ ਮੁਲਾਜ਼ਮ ਨੇ ਉਹਨਾਂ ਦਾ ਪੰਜਾਬ ਸਰਕਾਰ ਨੇ ਹੁਣ ਵੀ ਹਾਲ ਤੱਕ ਨਾ ਤਾਂ ਕੋਈ ਮੀਟਿੰਗ ਦਿੱਤੀ ਹੈ ਮੁੱਖ ਮੰਤਰੀ ਨੇ ਤੇ ਨਾ ਹੀ ਕੋਈ ਸਬੂਤ ਦਿੱਤਾ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸਾਡਾ ਹੁਣ ਤੱਕ ਮਤਲਬ ਬਿਜਲੀ ਬੋਰਡ 90% ਵੇਚ ਦਿੱਤਾ ਹੈ। ਉਸ ਦੇ ਕੜੀ ਵਜੋਂ ਅਸੀਂ ਜਿਹੜਾ ਇੱਕ ਰੋਜ਼ਾ ਹੜਤਾਲ ਆਈ ਹੈ, ਅਸੀਂ ਉਹ ਯੋਗਦਾਨ ਪਾਉਂਦੇ ਹੋਏ ਅੱਗੇ ਵੀ ਸੰਘਰਸ਼ ਕੋਈ ਆਊਗਾ ਤਾਂ ਮੋਦੀ ਸਰਕਾਰ ਦੇ ਤੇ ਸੈਂਟਰ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਮੁਜ਼ਾਹਰੇ ਕਰਦੇ ਰਹਾਂਗੇ। ਧੰਨਵਾਦ ਸਰ।
ਮੈਂ ਜਗਤਾਰ ਸਿੰਘ, ਸਰਕਲ ਸਕੱਤਰ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਸਰਕਲ ਬਰਨਾਲਾ। ਜਿਹੜਾ ਅੱਜ ਦਾ ਇਹ ਇੱਕ ਦਿਨ ਦੀ ਰੋਸ ਧਰਨਾ, ਹੜਤਾਲ ਇੱਕ ਦਿਨ ਦੀ, ਇਹ ਸਾਡੀਆਂ 10 ਟ੍ਰੇਡ ਯੂਨੀਅਨਾਂ ਪਲੱਸ ਆਜ਼ਾਦ ਫੈਡਰੇਸ਼ਨਾਂ, ਜਥੇਬੰਦੀਆਂ ਦੇ ਸਾਂਝੇ ਤੌਰ ਤੇ ਜਿਹੜੀ ਇੱਕ ਦਿਨ ਦੀ ਹੜਤਾਲ ਕੀਤੀ ਜਾ ਰਹੀ ਆ। ਇਹ ਹੜਤਾਲ ਸਾਡੀ ਇਹ ਪਹਿਲੀ ਨਹੀਂ, ਨਾ ਇਹ ਆਖਰੀ ਆ। ਅਸੀਂ ਲਗਾਤਾਰ ਇਸ ਬਿਜਲੀ ਬੋਰਡ ਨੂੰ ਬਚਾਉਣ ਦੀ ਖਾਤਰ 1991 ਤੋਂ ਲੈ ਕੇ ਲਗਾਤਾਰ ਲੜਦੇ ਆ ਰਹੇ ਹਾਂ। 1991 ਤੋਂ ਲੈ ਕੇ 2003 ਤੱਕ ਲਗਾਤਾਰ ਲੜੇ। 2003 ਦੇ ਵਿੱਚ ਬਿਜਲੀ ਐਕਟ ਬਣਿਆ, ਜਿਹਦੇ 2003 ਤੋਂ ਲੈ ਕੇ 2010 ਤੱਕ ਅਸੀਂ ਲਗਾਤਾਰ ਉਸ ਨੂੰ ਰੋਕੀ ਰੱਖਿਆ। 2010 ਦੇ ਵਿੱਚ ਸਾਡੇ ਬਿਜਲੀ ਬੋਰਡ ਦਾ ਭੋਗ ਪਾਤਾ। ਹੁਣ ਇਹ ਕਾਰਪੋਰੇਸ਼ਨਾਂ ਦੋ ਭਾਗਾਂ ਵਿੱਚ ਵੰਡਿਆ ਗਿਆ। ਉਹ ਸਾਡੀਆਂ ਨੀਤੀਆਂ ਦੇ ਖਿਲਾਫ ਅਸੀਂ ਜੋ ਲੜੇ, ਉਹ ਨੀਤੀਆਂ ਹੌਲੀ ਹੌਲੀ ਇਹ ਲਾਗੂ ਕਰ ਰਹੇ ਨੇ। ਸਾਡੀ ਬਿਜਲੀ ਬੋਰਡ ਨੂੰ ਤੋੜ ਕੇ ਰੱਖਤਾ। ਸਾਡੇ ਜਿਹੜੇ ਮੁਲਾਜ਼ਮ ਸੀ, 1991 ਦੇ ਵਿੱਚ 1.25 ਲੱਖ ਮੁਲਾਜ਼ਮ ਸੀ, ਜਿਹੜਾ ਅੱਜ 30,000 ਤੇ ਆ ਗਿਆ। ਸਾਰਾ ਸਿਸਟਮ ਬਿਜਲੀ ਬੋਰਡ ਦਾ ਅੱਧਾ ਇਹ ਪ੍ਰਾਈਵੇਟ, ਜੋ ਵੀ ਕੰਮ ਆ ਪ੍ਰਾਈਵੇਟ ਠੇਕੇ ਤੇ ਹੋਣ ਲੱਗ ਗਿਆ। ਮੁਲਾਜ਼ਮਾਂ ਦੀ ਗਿਣਤੀ 30,000 ਰਹਿ ਗਈ। ਇਸ ਕਰਕੇ ਸਾਡੀ ਬੇਨਤੀ ਆ ਵੀ ਜਿਹੜੀ ਭਰਤੀ ਆ ਗਈ ਉਹ ਰੈਗੂਲਰ ਕੀਤੀ ਜਾਵੇ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਇਸ ਨੂੰ ਤੋੜਨਾ ਬੰਦ ਕੀਤਾ ਜਾਵੇ। ਇਹ ਸਾਡੀਆਂ ਮੰਗਾਂ ਦੇ ਤਹਿਤ ਹਿੰਦੁਸਤਾਨ ਪੱਧਰ ਦੇ ਜੋ ਸਾਡੀਆਂ ਜਥੇਬੰਦੀਆਂ ਨੇ, ਉਹਨਾਂ ਨੇ ਕਾਲ ਦੇ ਉੱਤੇ ਅੱਜ ਦੀ ਜਿਹੜੀ ਇੱਕ ਦਿਨ ਦੀ ਹੜਤਾਲ ਕੀਤੀ ਜਾ ਰਹੀ ਆ। ਇਹ ਇਕੱਲੇ ਸਾਡੇ ਬਿਜਲੀ ਬੋਰਡ ਦੇ ਵਿੱਚ ਨਹੀਂ, ਜਿੱਥੇ ਜਿੱਥੇ ਵੀ ਜਥੇਬੰਦੀਆਂ ਹੈ, ਚਾਹੇ ਉਹ ਹਰ ਆਪਣੇ ਬੈਂਕਾਂ ਦੇ ਵਿੱਚ ਆ ਲਾ ਲਓ, ਆਪਣੇ ਰੋਡਵੇਜ਼ ਦੇ ਵਿੱਚ ਲਾ ਲਓ, ਚਾਹੇ ਜਿੱਥੇ ਵੀ ਜਥੇਬੰਦੀ ਹੈ ਉਹ ਉੱਥੇ ਉਹ ਹੜਤਾਲ ਜਿਹੜੀ ਆ ਅੱਜ ਦੀ ਇੱਕ ਦਿਨ ਦੀ ਕੀਤੀ ਜਾਂਦੀ ਆ। ਸਾਡੀ ਇਹ ਮੰਗ ਆ ਵੀ ਸਾਰੇ ਜਿਹੜੇ ਮਸਲੇ ਨੇ ਸਾਡੇ ਪੰਜਾਬ ਸਰਕਾਰ ਨਾਲ ਵੀ ਰਿਲੇਟਡ ਨੇ, ਕਿਉਂਕਿ ਪੰਜਾਬ ਸਰਕਾਰ 3 ਸਾਲ ਹੋ ਗਏ ਬਣੀ ਨੂੰ, ਅਜੇ ਤੱਕ ਉਹ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੇ ਅਜੇ ਤੱਕ ਮੁਲਾਜ਼ਮਾਂ ਨੂੰ ਮੀਟਿੰਗ ਨਹੀਂ ਦਿੱਤੀ। ਮੀਟਿੰਗਾਂ ਦਾ ਦੌਰ ਆ ਜਿਹੜਾ ਸਾਡਾ, ਇਹ ਲਗਾਤਾਰ ਜਿੰਨਾ ਚਿਰ ਸੰਘਰਸ਼ ਸਾਡਾ ਚੱਲੀ ਜਾਊਗਾ, ਜਿੰਨਾ ਚਿਰ ਮਸਲੇ ਸਾਡੇ ਹੱਲ ਨਹੀਂ ਹੁੰਦੇ, ਕਿਉਂਕਿ ਪੁਰਾਣੀ ਪੈਨਸ਼ਨ ਦਾ ਮਸਲਾ ਹੈਗਾ, ਮੁਲਾਜ਼ਮ ਪੱਕੇ ਭਰਤੀ ਕਰਾਉਣ ਦਾ ਸਾਡਾ ਮਸਲਾ ਹੈਗਾ ਤੇ ਹੋਰ ਵੀ ਬਹੁਤ ਸਾਰੇ ਮੰਗਾਂ ਨੇ ਸਾਡੇ, ਜਿਵੇਂ ਭੱਤੇ ਸਾਡੇ ਖੋਹੇ ਗਏ ਨੇਗੇ, ਉਹਨਾਂ ਨੂੰ ਬਹਾਲ ਕਰਾਉਣ ਦੀ ਗੱਲ ਹੈਗੀ, ਅਸਲ ਬਿਜਲੀ ਬੋਰਡ ਨੂੰ ਬਚਾਉਣ ਦੀ ਗੱਲ ਆ। ਜਿੰਨਾ ਚਿਰ ਇਹ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਸਾਡਾ ਜਿਹੜਾ ਸੰਘਰਸ਼ ਇਹ ਜਾਰੀ ਰਹੇਗਾ। ਸਾਰੇ ਸਾਥੀਆਂ ਦਾ ਧੰਨਵਾਦ।
ਮੈਂ IT association Punjab circle ਪ੍ਰਧਾਨ ਰਣਜੀਤ ਕੁਮਾਰ। ਅੱਜ ਜਿਹੜਾ ਇਹ ਸਾਡਾ ਪ੍ਰੋਗਰਾਮ ਹੈ, ਇੱਕ ਰੋਜ਼ਾ ਹੜਤਾਲ, ਜਿਸ ਦੇ ਤਹਿਤ ਹੈ ਇਹ ਬਿਜਲੀ ਬੋਰਡ ਦੇ ਜਿਹੜਾ ਹੈ ਨਿੱਜੀਕਰਨ, ਨਿਗਮੀਕਰਨ ਦੇ ਖਿਲਾਫ ਹੈ, ਜਿਹਦੇ 'ਚ ਅੱਜ ਦੇਸ਼ ਭਰ ਦੇ ਵਿੱਚ ਜਿਹੜਾ ਰੋਸ ਹੈ ਉਹ ਪਾਇਆ ਜਾ ਰਿਹਾ ਹੈ ਸੈਂਟਰ ਸਰਕਾਰ ਅਤੇ ਸਟੇਟ ਸਰਕਾਰਾਂ ਨੇ ਜਿਹੜੇ ਉਹਨਾਂ ਦੇ ਖਿਲਾਫ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਹੈ ਉਹ ਸਾਡੀਆਂ ਜਥੇਬੰਦੀਆਂ ਜਿਹੜੀਆਂ ਲੜ ਰਹੀਆਂ ਨੇ, ਜਿਹਦੇ ਵਿੱਚ ਨਵੀਂ ਭਰਤੀ ਨਹੀਂ ਹੋ ਰਹੀ, ਕੱਚੇ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਜਿਹੜੇ ਪੋਸਟਾਂ ਨੇਗੀਆਂ ਉਹ ਦਿਨ ਬ ਦਿਨ ਘਟਦੀਆਂ ਜਾ ਰਹੀਆਂ ਨੇਗੀਆਂ, ਕੰਮ ਦੇ ਆਧਾਰ ਤੇ ਨਵੀਂ ਭਰਤੀ ਹੈ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਇਹ ਸਾਡੀਆਂ ਕਾਫੀ ਮੰਗਾਂ ਨੇਗੀਆਂ। ਸਾਡਾ ਜਿਹੜਾ ਬਕਾਇਆ ਪਿਆ ਗਾ ਸਰਕਾਰ ਵੱਲ, ਉਹ ਵੀ ਨਹੀਂ ਸਾਨੂੰ ਦਿੱਤਾ ਜਾ ਰਿਹਾ ਤੇ ਬਹੁਤ ਹੀ ਸਾਡੇ ਮੁਲਾਜ਼ਮ ਨੇ ਜਿਹੜੇ ਉਹ ਪਰੇਸ਼ਾਨ ਨੇ, ਤੰਗ ਨੇ ਸਮੇਂ ਦੀਆਂ ਸਰਕਾਰਾਂ ਤੋਂ, ਜਿਹਦੇ ਤਹਿਤ ਅੱਜ ਅਸੀਂ ਇੱਕ ਰੋਜ਼ਾ ਜਿਹੜੀ ਹੜਤਾਲ ਹੈ ਉਹ ਕਰ ਰਹੇ ਹਾਂ ਔਰ ਜਿਸ ਦੇ ਰੋਸ ਵਜੋਂ ਅੱਜ ਸਾਡੀ ਇੱਥੇ ਮੁਲਾਜ਼ਮਾਂ ਦੇ ਵਿੱਚ ਜਿਹੜੀ ਸਾਡੀ ਰੈਲੀ ਹੈ ਉਹ ਕੀਤੀ ਜਾ ਰਹੀ ਹੈ।
ਮੇਰਾ ਨਾਮ ਹਰਬੰਸ ਸਿੰਘ ਆ ਜੀ। ਮੈਂ ਇੰਪਲਾਈ ਫੈਡਰੇਸ਼ਨ ਚਹਿਲ ਗਰੁੱਪ ਵੱਲੋਂ ਆਗੂ ਆ ਜੀ, ਸਟੇਟ ਆਗੂ। ਤੇ ਜਿਹੜਾ ਅੱਜ ਦਾ ਧਰਨਾ ਹੈ, ਸਿਟੀ ਡਿਵੀਜ਼ਨ ਬਰਨਾਲਾ ਅੱਗੇ ਦਿੱਤਾ ਜਾ ਰਿਹਾ ਹੈ, ਜਿਹੜਾ ਇਹਦਾ ਕਾਰਨ ਹੈ ਕੇਂਦਰ ਸਰਕਾਰ ਵੱਲੋਂ ਜਿਹੜੇ ਸਾਡੇ ਸਰਕਾਰੀ ਅਦਾਰੇ ਨੇ, ਜਿਵੇਂ ਕਿ ਰੇਲਵੇ, ਬਿਜਲੀ ਬੋਰਡ, ਬਾਕੀ ਸਾਰੇ ਦੇ ਸਾਰੇ ਅਦਾਰੇ ਨੇ ਜਿਹੜੇ, ਇਹ ਕਾਰਪੋਰੇਟ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਵੇਚੇ ਜਾ ਰਹੇ ਆ ਤੇ ਜਿਹੜੇ ਕਿਰਤ ਕਾਨੂੰਨ ਨੇ ਉਹ ਕਿਰਤੀਆਂ ਦੇ ਖਿਲਾਫ ਆ ਰਹੇ ਨੇ ਲਗਾਤਾਰ। ਜਿਹੜੀ ਡਿਊਟੀ ਅੱਗੇ 8 ਘੰਟੇ ਸੀ, ਹੁਣ ਉਹ 12 ਘੰਟੇ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਸੋ ਇਸ ਸਬੰਧ ਵਿੱਚ ਅਸੀਂ ਅੱਜ ਸਾਰੇ ਜਿੰਨੇ ਮੁਲਾਜ਼ਮ ਆ, ਮਜ਼ਦੂਰ ਆ, ਉਹ ਸਾਰੇ ਇਕੱਠੇ ਹੋਏ ਆ। ਜਿਹੜੇ ਸਰਕਾਰਾਂ ਦੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਅਸੀਂ ਡਟ ਕੇ ਲੜ ਰਹੇ ਹਾਂ। ਅੱਜ ਜਿਹੜੀ ਹੜਤਾਲ ਆ, ਇਹ ਸਾਡੀਆਂ ਜਿਹੜੀਆਂ ਨੌਨ ਟ੍ਰੇਡ ਜਥੇਬੰਦੀਆਂ ਨੇ, ਸੈਂਟਰ ਪੱਧਰ ਦੀਆਂ ਤੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹਨਾਂ ਵੱਲੋਂ ਦਿੱਤੀ ਗਈ ਕਾਲ ਆ ਅੱਜ ਹੜਤਾਲ ਦੀ। ਅੱਜ ਅਸੀਂ ਹੜਤਾਲ ਕਰਕੇ ਸਾਰੇ ਧਰਨੇ ਤੇ ਆ। ਸੋ ਆਉਣ ਵਾਲਾ ਵੀ ਜੋ ਵੀ ਸੰਘਰਸ਼ ਆ, ਜਦ ਤੱਕ ਸਰਕਾਰ ਇਹ ਅਦਾਰੇ ਵੇਚਣੇ ਬੰਦ ਨਹੀਂ ਕਰਦੀ, ਮਜ਼ਦੂਰਾਂ ਕਿਸਾਨਾਂ ਦੇ ਖਿਲਾਫ ਨੇ ਜਿਹੜੀਆਂ ਨੀਤੀਆਂ ਉਹ ਬੰਦ ਨਹੀਂ ਕਰਦੀ ਹੈ, ਹਿਤੈਸ਼ੀ ਉਹਨਾਂ ਦੇ ਨੀਤੀਆਂ ਨਹੀਂ ਲੈ ਕੇ ਆਉਂਦੀ, ਉਦੋਂ ਤੱਕ ਜਿਹੜਾ ਸਾਡਾ ਸੰਘਰਸ਼ ਆ ਜਾਰੀ ਰਹੂਗਾ ਜੀ।